ਸਤਿ ਸ੍ਰੀ ਅਕਾਲ ਬਾਈ। ਆਹ ਦੇਖੋ ਬਈ, ਅੱਜ ਆਪਾਂ ਨੇ ਇੱਕ ਨਾ ਇਹ ਨਵੇਂ, ਉਦੋਂ ਵੀ ਨਵੇਂ ਡਿਜ਼ਾਈਨ ਦੀ ਕੁਰਸੀ ਬਣਾਈ ਹੈਗੀ। ਜਿਹੜੀ ਪਹਿਲਾਂ ਬਣਾਈ ਉਹਨਾਂ ਨੂੰ ਵੀ ਵੱਖਰਾ ਪਾਇਆ ਵੀ। ਇਹ 18 ਇੰਚੀ ਉੱਚੀ ਹੈ, 8 ਇੰਚੀ ਚੌੜੀ ਹੈ ਇਹ, ਤੇ ਦੂਜੇ ਲੋਟ ਫੁੱਟ ਹੈ 12 ਇੰਚੀ ਚੌੜਾਈ ਲੋਟ। ਇਹ ਕੁਰਸੀ ਦੇਖੋ, ਇਹ ਹੈਗੀ ਆ ਬਰਮਾ ਟੇਕ ਦੀ, ਤੇ ਇਹਨੂੰ ਆਪਾਂ ਹੌਲੀ ਵੀ ਬਣਾਵਾਂਗੇ ਤੇ ਡਿਜ਼ਾਈਨ ਵੀ ਨਵਾਂ ਪਾਵਾਂਗੇ। ਆਪਾਂ ਨੂੰ ਜਿਹੋ ਜਿਹਾ ਵਾਹਿਗੁਰੂ ਨੇ ਮਤਲਬ ਦਿਮਾਗ 'ਚ ਦਿੱਤਾ, ਅੱਜ ਇਹ ਖਿਆਲ ਆਇਆ, ਉਹੀ ਹੀ ਪਾਇਆ। ਤੇ ਅੱਜ ਦੇਖੋ ਵੀ ਨਵਾਂ ਡਿਜ਼ਾਈਨ ਪਾਉਣੇ, ਤੁਹਾਨੂੰ ਦਿਖਾਉਣੇ ਹੈਗੇ। ਇਹ ਵੀ ਬੱਚਿਆਂ ਵਾਸਤੇ ਬਣਾਈ ਹੈਗੀ। ਤੇ ਜਿਹੜਾ ਮਤਲਬ ਉੱਪਰਲਾ ਇਹਦਾ ਹਿੱਸਾ ਭਾਗ ਕੱਟਿਆ ਆਪਾਂ ਅੱਧ ਚੋਂ, ਉਹਦਾ ਵੀ ਤੁਹਾਨੂੰ ਦਿਖਾਉਂਦੇ ਹਾਂ ਬਣਾ ਕੇ, ਤੇ ਐਂਡ ਤੱਕ ਬਣੇ ਰਹੋ। ਤੇ ਡਿਜ਼ਾਈਨ ਦੇਖੋ ਤੁਸੀਂ, ਡਿਜ਼ਾਈਨ ਵੱਖਰਾ ਪਾਵਾਂਗੇ ਆਪਾਂ ਵੀ, ਮਤਲਬ ਹਰ ਇੱਕ ਜਿਹੜੀ ਕੁਰਸੀ ਆ ਉਹਦਾ ਡਿਜ਼ਾਈਨ ਵੱਖਰਾ ਹੋਊਗਾ। ਆਪਾਂ ਕਿਹੜਾ ਨਾਲੇ ਬਈ ਐਂ ਵੀ ਯਾਰ ਵੀ ਬਣਾ ਬਣਾ ਕੇ ਰੱਖ ਦਿਆਂਗੇ, ਹਨਾ। ਆਪਾਂ ਤਾਂ ਜਿਹੜਾ ਕੋਈ ਆ ਜਾਂਦਾ ਤੇ ਕੋਈ ਕਹਿੰਦਾ ਵੀ ਕੁਰਸੀ ਬਣਾਉਣੀ ਆ, ਫੇਰ ਬਣਾਉਣੇ ਆ। ਆਪਾਂ ਇਹ ਨਹੀਂ ਹੈਗਾ ਵੀ ਕਿਉਂ ਇੱਥੋਂ ਆਪਾਂ ਆਪਦੇ ਲਈ ਵੀ ਬਣਾ ਬਣਾ ਰੱਖੀ ਨਾ, ਉਹ ਕੰਮ ਨਹੀਂ ਹੈ। ਵੀ ਜੇ ਕੋਈ ਕਹਿੰਦਾ ਹੈਗਾ, ਫਰਮਾਇਸ਼ ਹੁੰਦੀ ਹੈ ਅਗਲੇ ਦੀ ਤਾਂ ਬਣਾਉਣੇ। ਤੇ ਦੇਖੋ ਤੁਹਾਨੂੰ ਇਹ ਕਿਵੇਂ ਲੱਗੀ, ਵਧੀਆ ਲੱਗੀ ਹੈ ਤੇ ਪੂਰੀ ਘੈਂਟ ਬਣਾ ਦਿਆਂਗੇ। ਤੇ ਹੈਗੀ ਬੱਚਿਆਂ ਵਾਸਤੇ ਹੈ। ਤੇ ਇਹਦੇ ਬੈਕ ਜਿਹੜੀ ਢੂਹ ਆ, ਉਹਦੇ ਤੇ ਡਿਜ਼ਾਈਨ ਪਾਇਆ ਹੈਗਾ। ਅਗਲੀ ਵੀਡੀਓ 'ਚ ਹੋਰ ਵੱਖਰਾ ਡਿਜ਼ਾਈਨ ਪਾ ਕੇ ਦਿਖਾਵਾਂਗੇ ਤੁਹਾਨੂੰ। ਫਿਰ ਤੁਸੀਂ ਇਹ ਦੇਖੋ ਤੇ ਪੂਰੀ ਘੈਂਟ ਬਣ ਗਈ ਬੱਚਿਆਂ ਵਾਸਤੇ। ਜਦੋਂ ਪਾਲਸ ਪੂਲਸ ਕਰਤੀ ਨਾ, ਮੈਂ ਕੋਕਾ ਪੀਸ ਹੋ ਜੂ ਜਮਾਂ ਐਨ। ਦੇਖੋ ਕਿਵੇਂ ਲੱਗਦੀ ਹੈ। ਤੇ ਇਧਰੋਂ ਗੋਲ ਕਰਤੀ ਆਪਾਂ ਨੇ ਇਹ, ਤੇ ਇਧਰੋਂ ਵੀ ਗੋਲ ਕਰਤੀ, ਮੂਹਰੋਂ ਵੀ। ਕਈ ਵਾਰ ਵੀ ਜਵਾਕ ਦੇ ਕੋਈ ਅੱਸੀ ਉੱਸੀ ਵੱਜਦੀ ਹੈ ਬੈਠਣ ਵੇਲੇ, ਹਨਾ। ਜਮਾਂ ਐਨ ਓਕੇ ਹੈ। ਦੇਖੋ ਕਿਵੇਂ ਲੱਗਦੀ ਹੈ ਤੁਹਾਨੂੰ, ਘੈਂਟ ਲੱਗਦੀ ਹੈ? ਤੇ ਘੈਂਟ ਲੱਗਦੀ ਨਾ, ਦੱਬ ਕੇ ਸ਼ੇਅਰ ਕਰ ਦਿਆ ਕਰੋ। ਕਿਸੇ ਦੇ ਹੋਰ ਵੀਡੀਓ ਕੰਮ ਆ ਜਾਂਦਾ, ਕੋਈ ਬਾਈ ਬਣਵਾਉਣ ਲੱਗ ਜਾਂਦਾ, ਕਈ ਵਾਰ ਆਰੇ ਤੇ ਕੋਈ ਲੈ ਜਾਂਦਾ ਲੱਕੜ, ਵੀਡੀਓ ਹੁੰਦੀ ਨਹੀਂ ਉਦੋਂ, ਮਤਲਬ ਵੀ ਵੀਡੀਓ ਦਿਖਾ ਕੇ ਬਣਾਈ ਜਾ ਸਕਦੀ ਹੈ ਕਿਸੇ ਮਿਸਤਰੀ ਨੂੰ। ਤੇ ਕਈ ਵਾਰ ਐਂ ਹੁੰਦਾ ਵੀ ਚੱਲ ਕੋਈ ਯਾਰ ਆਪਣੇ ਮਿਸਤਰੀ ਭਾਈ ਦਾ ਗੁੱਸਾ ਨਾ ਕਰਨ, ਕੋਈ ਗੱਲ ਨਹੀਂ ਵੀਰੇ, ਦੇਖ ਕੇ ਬਣਾਇਆ ਕਰੋ, ਪਰ ਵੀ ਕਈ ਵਾਰ ਸੱਟ ਲੱਗਣ ਦਾ ਡਰ ਹੁੰਦਾ, ਹਨਾ, ਧਿਆਨ ਨਾਲ। ਬਾਕੀ ਰੱਬ ਸਭ ਨੂੰ, ਚੱਲ ਆਪਾਂ ਤਾਂ ਕਹਿੰਦੇ ਕਾਹਨੂੰ ਕਿਸੇ ਦੇ ਵੱਜੇ ਵੀ, ਚੱਲ ਬਚਤ ਰੱਖੇ ਸਭ ਦੀ। ਤੇ ਕਈ ਵਾਰ ਐਂ ਹੁੰਦਾ ਇਹਦੇ ਵਿੱਚ ਮਤਲਬ ਬਲੇਡ ਲਹਿਣ ਦਾ ਵੀ ਥੋੜ੍ਹਾ ਜਿਹਾ ਖਤਰਾ ਹੁੰਦਾ ਨਾ। ਤੇ ਜੇ ਬਣਾਉਣੀ ਹੁੰਦੀ ਆ, ਬਸ ਵੀਡੀਓ ਦੇਖ ਕੇ ਬਣਾ ਸਕਦੇ ਹੋ, ਬਸ ਮਾੜਾ ਜਿਹਾ ਧਿਆਨ ਨਾਲ। ਬਾਕੀ ਬਚਾ ਆਪਾਂ ਨੂੰ ਰੱਬ ਸਕਦਾ, ਉਹੀ ਆ ਬਚਾਉਣ ਵਾਲਾ। ਤੇ ਜੇ ਤੁਹਾਨੂੰ ਵਧੀਆ ਲੱਗੂਗੀ, ਬਸ ਲਾਈਕ, ਸ਼ੇਅਰ, ਕਮੈਂਟਾਂ 'ਚ ਜ਼ਰੂਰ ਦੱਸੋ ਕਿਵੇਂ ਲੱਗੀ ਮੇਰਾ ਵੀਰ। ਦੇਖੋ ਆਹ ਉਹਦੇ ਵਿੱਚ ਜਿਹੜਾ ਪੀਸ ਬਚੇ ਉਹਦਾ ਟੇਬਲ ਬਣਾਤਾ। ਤੇ ਓਕੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।